ਏਵਨ ਪੰਜਾਬੀ ਦੇਖ ਰਹੇ ਟੀਵੀ ਸਾਰੇ ਦਰਸ਼ਕਾਂ ਦਾ ਮੈਂ ਜਤਿੰਦਰ ਲੱਕੀ ਇੱਕ ਵਾਰੀ ਫਿਰ ਤੋਂ ਸਵਾਗਤ ਕਰਦੇ ਆਂ ਇਸ ਟਾਈਮ ਅਸੀਂ ਖੜੇ ਆਂ ਕਸੂਰ ਬਾ ਚੌਂਕੀ ਰਾਜਪੁਰਾ ਵਿੱਚ ਜਿੱਥੇ ਕਿ ਜੋ ਇੱਕ ਕਾਰਵਾਈ ਕੀਤੀ ਗਈ ਹੈ ਕਿ ਅੱਜ ਸਵੇਰੇ ਕੁਝ ਹੀ ਕੰਟਾਂ ਵਿੱਚ ਜੋ ਹੈ ਸ਼ਰਾਰਤੀ ਅੰਸਰਾਂ ਨੂੰ ਜੋ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਹਾਲਾਂਕਿ ਮਾਮਲਾ ਤੁਹਾਨੂੰ ਦੱਸ ਦਈਏ ਕਿ ਘਰ ਦੇ ਬਾਹਰ ਖੜੀਆਂ ਹੋਈਆਂ ਗੱਡੀਆਂ ਨੂੰ ਇੱਟਾਂ ਮਾਰ ਕੇ ਉਹਦੇ ਸ਼ੀਸ਼ੇ ਤੋੜ ਦਿੱਤੇ ਗਏ ਸੀਗੇ ਇਹ ਘਟਨਾ ਲਗਭਗ ਅੱਜ ਸਵੇਰੇ 2:30 ਤੋਂ 3 ਵਜੇ ਦੀ ਹੈ ਤੇ ਉਸ ਦੇ ਉੱਤੇ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਹਾਲਾਂਕਿ ਇਸ ਤੋਂ ਪਹਿਲਾਂ ਜਗਦੀਸ਼ ਕੁਮਾਰ ਜੱਗਾ ਜੋ ਕਿ ਹਲਕਾ ਰਾਜਪੁਰਾ ਭਾਰਤੀ ਜਨਤਾ ਪਾਰਟੀ ਦੇ ਇੰਚਾਰਜ ਨੇ ਉਹਨਾਂ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੱਤੀ ਗਈ ਸੀ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਰਾਜਪੁਰਾ ਦੀ ਪੁਲਿਸ ਤੇ ਸਵਾਲ ਚੁੱਕੇ ਸੀ ਲੇਕਿਨ ਪੁਲਿਸ ਨੇ ਕੁਝ ਹੀ ਕੰਟੈਂਡ ਦੀ ਕਾਰਵਾਈ ਤੋਂ ਬਾਅਦ ਇਹਨਾਂ ਜੋ ਅਸ਼ਰਾਰਤੀ ਅਨਸਰਾਂ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਇਸ ਬਾਰੇ ਹੋਰ ਕੀ ਕਹਿਣਾ ਹੈ ਐਚ ਐਚਓ ਸਿਟੀ ਸਰਦਾਰ ਕਿਰਪਾਲ ਸਿੰਘ ਮੌਜਦਾ ਤੇ ਪੁੱਛਾਂਗੇ ਉਹਨਾਂ ਕੋਲ ਸਵਾਲ ਕਿ ਆਖਿਰ ਰਾਜਪੁਰਾ ਦੀ ਇਸ ਸਥਿਤੀ ਬਾਰੇ ਉਹਨਾਂ ਦਾ ਕੀ ਕਹਿਣਾ ਹੈ ਜਤਿੰਦਰ ਲੱਖੀ ਏਵਨ ਪੰਜਾਬੀ ਟੀਵੀ ਰਾਜਪੁਰਾ ਸਰ ਇੱਕ ਅੱਜ ਸਵੇਰੇ ਜੋ ਹੈ ਲਗ ਤੜਕੇ ਗੱਡੀਆਂ ਦੇ ਸ਼ੀਸ਼ੇ ਤੋੜੇ ਗਏ ਆ ਤੇ ਭਾਜਪਾ ਦੇ ਜੋ ਜੋ ਪੀਸਮਾਰ ਜੱਗਾਂ ਵਾਲੋ ਪ੍ਰੈਸ ਨੂੰ ਵੀ ਜਾਣਕਾਰੀ ਦਿੱਤੀ ਤਾ ਹੈ ਕਿ ਮਾਮਲਾ ਕੀ ਹੈ ਪੁਰਾ ਉਸ ਬਾਰੇ ਜਾਣਕਾਰੀ ਇਹ ਰਾਤੀ ਕਰੀਬ 3:00 ਵਜੇ ਦੀ ਗੱਲ ਹੈ ਜੀ ਸਾਨੂੰ ਮਤਲਬ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਸੀ ਤੇ ਸਾਡਾ ਪੀਸੀਆਰ ਹੈ ਜਿਹੜਾ ਉਹ ਮੋਕੇ ਤੇ ਪਹੁੰਚ ਗਿਆ ਸੀਗਾ ਅਸੀਂ ਉੱਥੇ ਜਾ ਕੇ ਦੇਖਿਆ ਤੇ ਜਿਹੜੇ ਕੈਮਰੇ ਵਗੈਰਾ ਚੈੱਕ ਕੀਤੇ ਉਹ ਦੇਖ ਕੇ ਅਸੀਂ ਬੰਦੇ ਫੜੇ ਬੰਦੇ ਫੜਨ ਤੋਂ ਬਾਅਦ ਪਤਾ ਲੱਗਿਆ ਇੱਕ ਜਿਹੜਾ ਯੂਸਫ ਨਾਂ ਦਾ ਵਿਅਕਤੀ ਹੈ ਜਿਹੜਾ ਬਜਨੌਰ ਦਾ ਰਹਿਣ ਵਾਲਾ ਇਹ ਥੋੜਾ ਜਿਹਾ ਅਪਸੈਟ ਹੈ ਹੋਇਆ ਹੋਇਆ ਇਹ ਰਾਤ ਨੂੰ ਕਿਸੇ ਵੇਟਰ ਦਾ ਕੰਮ ਕਰਦੇ ਨੇ ਕਿਸੇ ਪ੍ਰੋਗਰਾਮ ਤੇ ਗਏ ਸੀ ਉਹ ਨਾਲਦਿਆਂ ਨੇ ਇਹਨੂੰ ਸ਼ਰਾਬ ਪਿਆਤੀ ਉਹ ਥੋੜਾ ਜਿਹਾ ਸਿਧਰਾ ਹੋਣ ਕਰਕੇ ਉਹਨੂੰ ਸ਼ਰਾਬ ਚੜ ਗਈ ਉਹ ਜਦੋਂ ਆਪਣੇ ਕਮਰੇ 'ਚ ਜਾ ਰਹੇ ਸੀ ਤਾਂ ਉਹਨੂੰ ਸ਼ਰਾਬ ਚੜਨ ਕਰਕੇ ਉਹ ਗੱਡੀਆਂ ਦੇ ਮਤਲਬ ਸਿਸੇ ਵਗੈਰਾ ਤੋੜਨ ਲੱਗ ਪਿਆ ਜਿਹੜੇ ਨਾਲ ਦੇ ਸੀ ਮੁੰਡੇ ਜਿਹੜੇ ਉਹ ਡਰ ਕੇ ਭੱਜ ਗਏ ਅਸੀਂ ਇਹਨਾਂ ਨੂੰ ਤਿੰਨਾਂ ਨੂੰ ਫੜ ਲਿਆ ਤੇ ਸਾਡੇ ਕੋਲੇ ਨੇ ਮਤਲਬ ਥੋੜਾ ਜਿਹਾ ਜਿਹੜਾ ਬੰਦਾ ਯੂਸਫ ਹੈ ਉਹ ਥੋੜਾ ਜਿਹਾ ਮਤਲਬ ਦਿਮਾਗੀ ਹਾਲਾਤ ਉਹਦੇ ਠੀਕ ਨਹੀਂ ਹੈਗੇ ਸਰ ਇਹਨਾਂ ਬਿਲਕੁਲ ਕੀ ਕਾਰਵਾਈ ਹੋਏਗੀ ਇਸ ਤੋਂ ਉਹਨਾਂ ਨੇ ਹਕਾਰਤ ਕੀਤੀ ਕੱਲੇ ਸ਼ੀਸ਼ਾ ਤੋੜਿਆ ਬਿੱਲੀ ਦਾ ਇਹਨਾਂ ਦੇ ਜੀ ਹੁਣ ਅਸੀਂ ਉਹਨਾਂ ਦੇ ਬਿਆਨ ਲਵਾਂਗੇ ਜੋ ਮਤਲਬ ਉਹ ਤੱਥ ਸਾਹਮਣੇ ਆਣਗੇ ਉਹਦੇ ਮੁਤਾਬਕ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਸਰ ਇਹ ਕਿਰਤਾਰੇ ਤੋਂ ਮਤਲਬ ਜਦੋਂ ਤੋਂ ਵਿਰਾਸਤੀ ਕਿਰਤਾਰੀ ਲੱਗਿਆ ਸੀ ਹੋਰ ਵੀ ਕੋਈ ਇਹਨਾਂ ਦਾ ਪਿਛਲਾ ਕੋਈ ਰਿਕਾਰਡ ਹੈ ਜਾਂ ਸਿਰਫ ਇਦਾਂ ਹੀ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਦਾ ਨਹੀਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਜੇ ਇਹਨਾਂ ਦਾ ਇਹ ਤਾਂ ਥੋੜਾ ਜਿਹਾ ਉਹ ਸਿਧਰਾ ਹੋਣ ਕਰਕੇ ਮਤਲਬ ਉਹਨੇ ਸ਼ੀਸ਼ੇ ਤੋੜਦੇ ਜਿਹੜੇ ਕਹਿ ਰਹੇ ਆ ਵੀ ਰਾਜਪੁਰੇ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਗੁੰਡਾਗਰਦੀ ਹੋ ਰਹੀ ਹੈ ਜਾਂ ਕੀ ਇਹੋ ਜਿਹਾ ਕੁਝ ਨਹੀਂ ਹੈਗਾ ਜੀ ਜਿਹੜਾ ਵੀ ਆਪਣਾ ਤੁਸੀਂ ਕਰਨਾ ਉਹ ਆਪਣੇ ਜਰੀਏ ਕੰਮ ਕਰੋ ਲੋਕਾਂ ਨੂੰ ਇਦਾਂ ਡਰਾ ਕੇ ਮਤਲਬ ਨਾਲ ਡਰਾਓ ਲੋਕਾਂ ਨੂੰ ਵੀ ਇਦਾਂ ਗੁੰਡਾਗੈ ਜੀ ਕੋਈ ਗੁੰਡਾਗਰਦੀ ਨਹੀਂ ਹੈ ਕੋਈ 2-4 ਜ਼ਰੂਰ ਐਕਸੀਡੈਂਟ ਰਾਜਪੁਰੇ ਦੇ ਵਿੱਚ ਹੋਏ ਸੀ ਉਹ ਨਾਲ ਦੇ ਨਾਲ ਫੜ ਕੇ ਬੰਦੇ ਅਸੀਂ ਅੰਦਰ ਦਿੱਤੇ ਆ ਇੱਕ ਉਪਰਵ ਹੋਰ ਹੋਈ ਸੀ ਉਹ ਵੀ ਬੰਦੇ ਆਇਡੈਂਟੀ ਨੇ ਉਹਨਾਂ ਨੂੰ ਵੀ ਬਹੁਤ ਜਲਦੀ ਅਸੀਂ ਫੜ ਲਾਂਗੇ ਲੇਕਿਨ ਫੇਰ ਵੀ ਸਰ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਪੁਲਿਸ ਤਾਂ ਕਾਰਵਾਈ ਕਰ ਰਹੀ ਹੈ ਲੇਕਿਨ ਫੇਰ ਵੀ ਕਿਤੇ ਨਾ ਕਿਤੇ ਸ਼ਰਾਤੀਆਂ ਸਰ ਇਹਨੇ ਮਤਲਬ ਉਹ ਹੈ ਫਾਸਟ ਹੈ ਕਿ ਉਹ ਕੰਮ ਕਰਕੇ ਤਰੇ ਹੋਏ ਨੇ ਇਹ ਜੇ ਕੁਛ ਨਹੀਂ ਬਹੁਤ ਛੋਟੀ ਵਾਰਦਾਤਾਂ ਆ ਜੀ ਇਹ ਮਤਲਬ ਕਰੀਮ ਕਰੈਮ ਜਿਹੜਾ ਹੈਗਾ ਥੋੜਾ ਜਿਹਾ ਵਧਨ ਕਰਕੇ ਮਤਲਬ ਇੱਕ ਲਗ ਤੋਂ ਉਹ ਠੱਲ ਨਹੀਂ ਪਾਈ ਜਾ ਸਕਦੀ ਅਸੀਂ ਮਤਲਬ ਤਕਰੀਬਨ ਹੁਣ ਤੱਕ 4 ਤੇ 5 ਵਾਰਦਾਤਾਂ ਹੋਈਆਂ ਸੀ 4-5 ਵਾਰਦਾਤਾਂ ਅਸੀਂ ਤੁਹਾਨੂੰ ਮੀਡੀਆ ਨੂੰ ਪਤਾ ਹੋਣਾ ਅਸੀਂ 4-5 ਹੀ ਬੰਦੇ ਜੇਲ੍ਹ ਭੇਜੇ ਆ ਜੀ ਸਰ ਰਾਜਪ੍ਰਾਪ ਉਹ ਬਲੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਕਈ ਵਾਰ ਪੈਨਿਕ ਹੋ ਜਾਂਦੇ ਨੇ ਅੱਧਾ ਦੀ ਕੁਝ ਵੀਡੀਓਜ਼ ਦੇਖ ਕੇ ਨਹੀਂ ਘਬਰਾਉਣ ਦੀ ਕੋਈ ਲੋੜ ਨਹੀਂ ਕੋਈ ਐਸੇ ਜੇ ਕੋਈ ਹਾਲਾਤ ਨਹੀਂ ਹੈਗੇ ਕੋਈ ਮਤਲਬ ਕੋਈ ਆਪਣੇ ਆਪ ਨੂੰ ਚਮਕਾਉਣ ਕਰਕੇ ਕੁਝ ਐਸੇ ਜੀਆਂ ਗੱਲਾਂ ਕਰਦੇ ਆ ਰਾਜਪ੍ਰਾਪ ਬਿਲਕੁਲ ਸੇਫ ਹੈ ਬੜਾ ਤਿਹਾਰਾਂ ਦਾ ਦਿਨ ਹੈ ਵਧੀਆ ਸੇਫ ਮਤਲਬ ਬਾਹਰ ਆ ਕੇ ਬਾਜ਼ਾਰਾਂ 'ਚ ਆਓ ਬੇਸ ਅਸੀਂ ਤੁਹਾਡੇ ਮਤਲਬ ਹਰ ਪੱਧਰ ਤੇ ਅਸੀਂ ਸਕਿਉਰਟੀ ਤੁਹਾਡੇ ਨਾਲ ਹੈ ਕੋਈ ਇਦਾਂ ਦੀ ਗੱਲ ਨਹੀਂ ਕੋਈ ਰਾਜਪਰੇਜ ਗੁੰਡਾਗਰਦੀ ਜਾਂ ਕੋਈ ਇਹੋ ਜੀ ਗੱਲ ਬਿਲਕੁਲ ਨਹੀਂ ਹੈ ਸਰ ਇਹ ਤਾਂ ਤੁਸੀਂ ਪਬਲਿਕ ਨੂੰ ਮੈਸੇਜ ਦਿੱਤਾ ਜਿਹੜੇ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਹੈ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਦਾਂ ਦਾ ਜੋ ਮਤਲਬ ਕਿ ਖਬਰ ਇਹਦਾ ਇਸ਼ੂ ਕਰ ਰਹੇ ਹੋ ਨੀ ਉਹਨਾਂ ਨੂੰ ਇਹੀ ਕਹਾਂਗੇ ਜੀ ਕੋ ਆਪਣਾ ਸ਼ਹਿਰ ਹੈ ਇਹਨੂੰ ਆਪਣੇ ਸ਼ਹਿਰ ਨੂੰ ਆਪਣਾ ਸ਼ਹਿਰ ਸਮਝ ਕੇ ਆਪਾਂ ਰਹੀਏ ਨਾ ਇਦਾਂ ਦੀ ਖਬਰਾਂ ਝੁੱਟੀਆਂ ਫਲਾਈਏ ਵੀ ਰਾਜਪਰੇ ਐ ਗੁੰਡਾਗਰਦੀ ਏ ਉਹ ਹੈ ਜਾਂ ਕੁਝ ਨਹੀਂ ਹੈਗਾ ਜੀ ਠੀਕ ਹੈ ਮਾੜੀ-ਮੋਟੀ ਵਾਰਦਾਤਾਂ ਹੁੰਦੀਆਂ ਜੀ ਇਹ ਬਹੁਤ ਪੁਰਾਣੀਆਂ 1947 ਦਾ ਜਦੋਂ ਦਾ ਕਾਨੂੰਨ ਬਣਿਆ ਚੋਰੀ ਠਗੈਤੀ ਦੇ ਕਾਨੂੰਨ ਉਦੋਂ ਬਣੇ ਆ ਉਦੋਂ ਦੇ ਹੀ ਚੱਲਦੇ ਆ ਰਹੇ ਥੋੜੇ-ਬੋਤੇ ਹੁੰਦੇ ਆ ਕੋਈ ਗੱਲ ਨਹੀਂ ਉਹਨੂੰ ਅਸੀਂ ਠੱਲ ਪਾਵਾਂਗੇ ਬਿਲਕੁਲ ਸਰ ਮਾੜੇ ਅੰਸਰ ਤੇ ਨਸ਼ੇੜੀਆਂ ਜਿਹੜੇ ਹੈਗੇ ਹੈ ਜੀ ਵਾਰਤਾ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦਾ ਹਾਂ ਉਹਨਾਂ ਨੂੰ ਇਹੀ ਚੇਤਾਵਨੀ ਦੇਣਾ ਚਾਹੁੰਦੇ ਆਂ ਜੇ ਜਾਂ ਤਾਂ ਸੁਧਰ ਜਾਣ ਨਹੀਂ ਤਾਂ ਫਿਰ ਉਹਨਾਂ ਲਈ ਜੇਲ੍ਹ ਦਾ ਰਸਤਾ ਬਹੁਤ ਜਲਦੀ ਉਹਨਾਂ ਨੂੰ ਜੇਲ੍ਹ ਦਾ ਰਸਤਾ ਹੀ ਦਿਖਾਵਾਂਗੇ